ਪੰਜਾਬ ਦੇ ਸਕੂਲਾਂ ਦੀ, ਜਿੱਥੇ ਕਿ ਹੁਣ ਤੇਲਗੂ ਭਾਸ਼ਾ ਪੜ੍ਹਾਈ ਜਾਏਗੀ, ਸਮਰ ਕੈਂਪ 'ਚ ਤੇਲਗੂ ਭਾਸ਼ਾ ਸਿਖਲਾਈ ਜਾਏਗੀ। 26 ਮਈ ਤੋਂ 5 ਜੂਨ ਤੱਕ ਭਾਰਤੀ ਭਾਸ਼ਾ ਸਮਰ ਕੈਂਪ ਲਗਾਇਆ ਜਾਏਗਾ। ਇਸ ਦੇ ਤਹਿਤ ਹੀ ਤੇਲਗੂ ਜੋ ਲੈਂਗੁਏਜ ਹੈ, ਤੇਲਗੂ ਭਾਸ਼ਾ ਦੀ ਸਿਖਲਾਈ ਦਿੱਤੀ ਜਾਏਗੀ, ਮੁੱਢਲੀ ਜਾਣਕਾਰੀ ਦਿੱਤੀ ਜਾਏਗੀ। ਕੇਂਦਰ ਸਰਕਾਰ ਦੇ ਆਦੇਸ਼ਾਂ ਤੇ ਇਹ ਸਿੱਖਿਆ ਦਿੱਤੀ ਜਾਏਗੀ, ਯਾਨੀ ਕਿ ਅੱਜ ਲੈਂਗੁਏਜ ਹੈ ਤਾਮਿਲ ਲੈਂਗੁਏਜ, ਤੇਲਗੂ ਲੈਂਗੁਏਜ, ਉਸ ਨੂੰ ਸਿਖਾਇਆ ਜਾਏਗਾ ਪੰਜਾਬ ਦੇ ਸਕੂਲਾਂ 'ਚ। ਤੇ ਸਮਰ ਕੈਂਪ ਦਾ ਆਯੋਜਨ ਕੀਤਾ ਜਾਏਗਾ 26 ਮਈ ਤੋਂ 5 ਜੂਨ ਤੱਕ ਤੇ ਇਸ ਦੇ ਤਹਿਤ ਹੀ ਜੋ ਤੇਲਗੂ ਭਾਸ਼ਾ ਹੈ ਉਸ ਦੀ ਸਿਖਲਾਈ ਦਿੱਤੀ ਜਾਏਗੀ। ਤੇਲਗੂ ਭਾਸ਼ਾ ਦੀ ਜਾਣਕਾਰੀ, ਮੁੱਢਲੀ ਜਾਣਕਾਰੀ ਦਿੱਤੀ ਜਾਏਗੀ। ਕੇਂਦਰ ਸਰਕਾਰ ਦੇ ਆਦੇਸ਼ਾਂ ਤੇ ਇਸ ਲੈਂਗੁਏਜ ਦੇ ਬਾਬਤ ਜੋ ਸਟੂਡੈਂਟਸ ਨੂੰ ਮੁੱਢਲੀ ਜਾਣਕਾਰੀ ਪ੍ਰੋਵਾਈਡ ਕਰਵਾਈ ਜਾਏਗੀ। ਤੇ ਛੁੱਟੀਆਂ ਕੁਝ ਹੀ ਦਿਨਾਂ 'ਚ ਹੋਣ ਵਾਲੇ, ਇਨਫੈਕਟ ਕਈ ਸਕੂਲਾਂ 'ਚ ਹੋ ਵੀ ਚੁੱਕੀਆਂ ਨੇ। ਸਮਰ ਕੈਂਪ ਦਾ ਆਯੋਜਨ ਕੀਤਾ ਜਾਏਗਾ। ਬਕਾਇਦਾ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਹੈ, ਕਿਉਂਕਿ ਸਮਰ ਕੈਂਪ ਦੇ ਵਿੱਚ ਹੀ ਤੇਲਗੂ ਭਾਸ਼ਾ ਦੀ ਸਿਖਲਾਈ ਹੁਣ ਦਿੱਤੀ ਜਾਏਗੀ। ਮੇਰੇ ਨਾਲ ਮੇਰੇ ਸਹਿਯੋਗੀ ਪ੍ਰਦੀਪ ਕੁਮਾਰ ਫੋਨ ਲਾਈਨ ਤੇ ਮੌਜੂਦ ਨੇ। ਪ੍ਰਦੀਪ, ਹੁਣ ਪੰਜਾਬ 'ਚ ਜੋ ਸਕੂਲ ਨੇ ਉੱਥੇ ਸਮਰ ਕੈਂਪਸ 'ਚ ਤੇਲਗੂ ਭਾਸ਼ਾ ਬਾਰੇ ਮੁੱਢਲੀ ਜਾਣਕਾਰੀ ਦਿੱਤੀ ਜਾਏਗੀ ਬੱਚਿਆਂ ਨੂੰ?
ਬਿਲਕੁਲ ਸਰਬਜੋਤ, ਜਿਹੜਾ ਇਹ ਫਰਮਾਨ ਜਿਹੜਾ ਹੈ ਵਿਭਾਗ ਵੱਲੋਂ ਜਿਹੜਾ ਜਾਰੀ ਕੀਤਾ ਗਿਆ, ਜਿਹਦੇ ਵਿੱਚ ਸਮਰ ਕੈਂਪ ਲਗਾ ਕੇ ਤੇ ਤਮਿਲ ਜਿਹੜੀ ਹੈ ਤੇਲਗੂ ਲੈਂਗੁਏਜ ਨੂੰ ਜਿਹੜਾ ਸਿਖਾਉਣ ਦੀ ਗੱਲ ਕਹੀ ਗਈ ਹੈ। ਵੱਖ-ਵੱਖ ਜਿਹੜੇ ਸਕੂਲਾਂ ਦੇ ਅੰਦਰ ਇਹ ਸਮਰ ਕੈਂਪ ਲਗਾਉਣ ਲਈ ਕਿਹਾ ਗਿਆ ਹੈ। ਪਰ ਸਭ ਤੋਂ ਵੱਡੀ ਗੱਲ ਇਹ ਜਿਹੜੀ ਇਹਦੇ ਵਿੱਚ ਨਿਕਲ ਕੇ ਆ ਰਹੀ ਹੈ ਕਿ ਜਿਹੜੇ ਹਿੰਦੀ ਟੀਚਰ ਨੇ ਜਾਂ ਅੰਗਰੇਜ਼ੀ ਦੇ ਨੇ ਜਾਂ ਪੰਜਾਬੀ ਦੇ ਟੀਚਰ ਨੇ, ਉਹਨਾਂ ਨੂੰ ਇਹ ਤੇਲਗੂ ਭਾਸ਼ਾ ਦੀ ਜਾਣਕਾਰੀ ਬੱਚਿਆਂ ਨੂੰ ਦੇਣ ਲਈ ਕਹੀ ਗਈ ਹੈ, ਜੋ ਕਿ ਇੱਕ ਕਹਿ ਸਕਦੇ ਹਾਂ ਕਿ ਪਰੇਸ਼ਾਨੀ।
ਪ੍ਰਦੀਪ, ਕੀ ਬਸ ਤੇਲਗੂ ਲੈਂਗੁਏਜ ਹੀ ਹੈ ਕਿ ਜਾਂ ਕੋਈ ਹੋਰ ਵੀ ਲੈਂਗੁਏਜ ਹੈ?
ਬਿਲਕੁਲ ਜੀ, ਜਿਹੜੇ ਫਰਮਾਨ, ਜਿਹੜੇ ਆਰਡਰ ਦਿੱਤੇ ਗਏ ਨੇ ਉਹਦੇ 'ਚ ਜਿਹੜੀ ਤੇਲਗੂ ਭਾਸ਼ਾ ਦਾ ਜਿਹੜਾ ਜ਼ਿਕਰ ਕੀਤਾ ਗਿਆ ਹੈ, ਜਿਹਦੇ 'ਚ ਆਰਡਰ ਦਿੱਤੇ ਗਏ ਨੇ ਉਹਦੇ 'ਚ ਤੇਲਗੂ ਭਾਸ਼ਾ ਦਾ ਜਿਹੜਾ ਜ਼ਿਕਰ ਕੀਤਾ ਗਿਆ ਹੈ। ਪਰ ਵੱਡੀ ਪਰੇਸ਼ਾਨੀ ਜਿਹੜੀ ਇਹਦੇ 'ਚ ਪੰਜਾਬ ਦੇ ਜਿਹੜੇ ਟੀਚਰਾਂ ਨੂੰ ਜਿਹੜੀ ਸਾਹਮਣੇ ਆਏਗੀ ਕਿ ਕਿਉਂਕਿ ਤੇਲਗੂ ਭਾਸ਼ਾ ਦਾ ਜਿਹੜਾ ਗਿਆਨ ਜਿਹੜਾ ਹੈ ਟੀਚਰਾਂ ਨੂੰ ਨਹੀਂ ਹੈ, ਤੇ ਜਿਹਦੇ ਕਰਕੇ ਜਿਹੜੀ ਇਹ ਤੇਲਗੂ ਭਾਸ਼ਾ ਨੂੰ ਕਿਸ ਤਰ੍ਹਾਂ ਬੱਚੇ ਨੂੰ ਸਿਖਾਉਣਗੇ ਜਾਂ ਕਿਸ ਤਰ੍ਹਾਂ ਉਹਨਾਂ ਨੂੰ ਸਮਰ ਕੈਂਪਾਂ ਦੇ ਅੰਦਰ ਦੱਸਣਗੇ, ਇਹ ਸਭ ਤੋਂ ਵੱਡੀ ਜਿਹੜੀ ਹੈ ਕੁਐਸਚਨ ਮਾਰਕ ਹੈ। ਇਹ ਸਭ ਤੋਂ ਵੱਡਾ ਜਿਹੜਾ ਹੈ ਪਰੇਸ਼ਾਨੀ ਦਾ ਕਾਰਨ ਜਿਹੜਾ ਹੈ ਅਧਿਆਪਕਾਂ ਦੇ ਲਈ ਬਣ ਗਿਆ ਹੈ। ਸਿਰ ਪੀੜ ਕਹਿ ਸਕਦੇ ਹਾਂ ਕਿ ਇਹ ਬਣ ਸਕਦਾ ਹੈ। ਫਿਲਹਾਲ ਜਿਹੜੇ ਫਰਮਾਨ ਜਿਹੜੇ ਜਾਰੀ ਕੀਤੇ ਗਏ ਨੇ ਤੇ ਜਿਹਦੇ 'ਚ ਆਰਡਰਾਂ ਦੀ ਕਾਪੀ ਦੇ ਅੰਦਰ ਜਿਹੜਾ ਕਿਹਾ ਗਿਆ ਹੈ ਕਿ ਵੱਖ-ਵੱਖ ਸਮੇਂ ਦੇ ਦੌਰਾਨ ਜਿਹੜੇ ਹੈ ਇਹ ਜਿਹੜੇ ਸਮਰ ਕੈਂਪ ਜਿਹੜੇ ਲਗਾਉਣ ਦੇ ਲਈ ਅਧਿਆਪਕਾਂ ਨੂੰ ਕਿਹਾ ਗਿਆ, ਸਕੂਲ ਦੇ ਸਕੂਲ ਮੁਖੀਆਂ ਨੂੰ ਜਿਹੜੇ ਆਰਡਰ ਕੀਤੇ ਗਏ ਨੇ। ਜੀ ਸਰਬਜੋਤ।
ਪ੍ਰਦੀਪ, ਕਿਸੇ ਸਕੂਲ ਐਡਮਿਨਿਸਟ੍ਰੇਸ਼ਨ ਦੇ ਨਾਲ ਤੁਹਾਡੀ ਗੱਲਬਾਤ ਹੋ ਪਾਈ ਹੈ ਇਸ ਸਮਰ ਕੈਂਪ ਨੂੰ ਲੈ ਕੇ?
ਨਹੀਂ, ਫਿਲਹਾਲ ਹਜੇ ਤੱਕ ਜਿਹੜੇ ਲਿਖਤੀ ਆਰਡਰ ਹੀ ਜਿਹੜੇ ਸਾਹਮਣੇ ਆਏ ਨੇ, ਜਿਹੜਾ ਪ੍ਰਯਾਸ ਜਿਹੜੇ ਕੀਤੇ ਜਾ ਰਹੇ ਨੇ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨ ਦੇ ਲਈ। ਫਿਲਹਾਲ ਜਿਹੜੇ ਆਰਡਰ ਦੀ ਕਾਪੀ ਜ਼ਰੂਰ ਜਿਹੜੀ ਆਈ ਹੈ ਸਾਹਮਣੇ, ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਟੀਚਰਾਂ ਵੱਲੋਂ ਇਹ ਇਸ ਗੱਲ ਦੀ ਜਿਹੜੀ ਨਿਖੇਧੀ ਕੀਤੀ ਜਾ ਰਹੀ ਹੈ, ਜਿਹੜਾ ਇਹ ਗੱਲ ਕਿਹਾ ਜਾ ਰਿਹਾ ਕਿ ਕਿਤੇ ਨਾ ਕਿਤੇ ਇਹ ਉਲਝਣ ਵਾਲਾ ਜਾਂ ਸਮੱਸਿਆ ਵਾਲਾ ਜਿਹੜਾ ਕਾਰਨ ਇਹ ਸਮਰ ਕੈਂਪ ਉਹਨਾਂ ਲਈ ਬਣ ਸਕਦੇ ਨੇ। ਜੀ।
ਜੀ, ਚਲੋ, ਬਹੁਤ ਬਹੁਤ ਸ਼ੁਕਰੀਆ ਪ੍ਰਦੀਪ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਪੰਜਾਬ 'ਚ ਛੁੱਟੀਆਂ ਦੇ ਦੌਰਾਨ ਸਮਰ ਕੈਂਪ ਦਾ ਆਯੋਜਨ ਕੀਤਾ ਜਾਏਗਾ ਤੇ ਉੱਥੇ ਤਮਿਲ ਲੈਂਗੁਏਜ, Telugu Language ਬਾਰੇ ਮੁੱਢਲੀ ਜਾਣਕਾਰੀ ਬੱਚਿਆਂ ਨੂੰ ਦਿੱਤੀ ਜਾਏਗੀ, ਕਿਉਂਕਿ ਕੇਂਦਰ ਸਰਕਾਰ ਨੇ ਇਸ ਬਾਬਤ ਆਦੇਸ਼ ਜਾਰੀ ਕੀਤੇ।